ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਜੀ ਗੁਰਦੁਆਰਾ ਸ਼੍ਰੀ hemkuntsahib ਗੋਬਿੰਦ ਧਾਮ। ਸਮਾਂ ਸਵੇਰ ਦਾ ਚਾਰ ਵੱਜ ਗਏ ਜੀ ਤੇ ਆਪਾਂ ਚਾਲੇ ਪਾਉਣ ਲੱਗੇ ਜੀ ਉੱਪਰ ਦਰਬਾਰ ਸਾਹਿਬ ਵੱਲ, ਸ਼੍ਰੀ hemkuntsahib ਵੱਲ। ਤੇ ਸਮਾਂ ਚਾਰ ਵਜੇ ਦਾ ਹੋ ਗਿਆ, ਸੰਗਤਾਂ ਹਜੇ ਤੁਰੀਆਂ, ਕਈ ਨਹੀਂ ਤੁਰੀਆਂ। ਤੇ ਆਪਾਂ ਉੱਧਰੋਂ ਆਏ ਜੀ, ਉੱਧਰ ਆਪਾਂ ਰੂਮ ਲਿਆ ਸੀ ਤੇ ਹੁਣ ਆਪਾਂ ਚੱਲਣਾ ਜੀ ਇੱਧਰ। ਤੇ ਦਰਸ਼ਨ ਮੇਲੇ ਕਰਕੇ ਤੇ ਆਪਾਂ ਫਿਰ ਚੱਲਾਂਗੇ ਇੱਧਰ।
ਸਮੁੰਦ ਸਾਹ ਸੁਲਤਾਨ ਗਿਰਹਾਂ ਸੇਤੀ ਮਾਲ ਧਨ, ਕੀੜੀ ਤੂੰ ਨਾ ਹੋਵਨੀ ਜੇ ਤਿਸ ਮਨੋ ਨਾ ਵਿਸੈ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਨੱਤੀ ਤਰੀਕ, ਦਿਨ ਐਤਵਾਰ, ਗੋਬਿੰਦ ਧਾਮ ਤੋਂ ਆਪਾਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਜੀ ਹੁਣ ਤੇ ਦਰਬਾਰ ਸਾਹਿਬ hemkuntsahib ਵੱਲ। ਤੇ ਸੰਗਤਾਂ ਜਾਣ ਵਾਸਤੇ ਤਿਆਰ ਨੇ ਜੀ। ਤੇ ਇੱਧਰ ਆਪਣੀਆਂ ਸੰਗਤਾਂ ਤੇ ਇੱਧਰ ਦੂਸਰੀ ਸੰਗਤਾਂ। ਤੇ ਇੱਧਰ ਬਣੇ ਹੋਏ ਜੀ ਡਿਸਪੈਂਸਰੀ ਵਗੈਰਾ ਤੇ ਕਮਰੇ ਵਗੈਰਾ, ਤੇ ਉੱਧਰ ਹੈਗਾ ਜੀ ਲੰਗਰ ਹਾਲ। ਤੇ ਸਾਹਮਣੇ ਉੱਧਰ ਬਣਿਆ ਹੋਇਆ ਨਾਲ ਹੀ ਗਠੜੀ ਘਰ। ਉੱਥੇ ਜਾ ਕੇ ਤੁਸੀਂ ਆਪਣਾ ਸਮਾਨ ਜਿਹੜਾ ਨਹੀਂ ਲੈ ਕੇ ਜਾਣਾ ਉੱਪਰ ਜਮ੍ਹਾਂ ਕਰਾ ਸਕਦੇ ਹੋ। ਚਾਰ ਵਜੇ ਦਾ ਸਮਾਂ ਹੋ ਗਿਆ ਜੀ ਤੇ ਸੰਗਤਾਂ ਚਾਹ ਪਾਣੀ ਛਕ ਕੇ ਤੇ ਫਿਰ ਜਥਾ ਇੱਥੋਂ ਚੱਲੂਗਾ ਜੀ ਚਾਰ ਵਜੇ। ਤੇ ਇਹ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ ਤੇ ਇਹ ਦਰਸ਼ਨ 'ਚ ਅੱਜ ਵੀ ਉੱਦਾਂ ਹੀ ਮੌਜੂਦ ਹੈ ਜੀ। ਤੇ ਇਤਿਹਾਸ ਆਪਣੇ ਚੈਨਲ ਤੇ ਹੈਗਾ ਜੀ, ਤੇ ਤੁਹਾਨੂੰ ਮੈਂ ਇੱਥੇ ਮੇਨ ਮੇਨ ਪੜ੍ਹ ਕੇ ਸੁਣਾ ਦੇਣਾ ਜੀ। ਉੱਨੀ ਸੌ ਸੈਂਤੀ ਵਿੱਚ ਇਸ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਾਲਦਾਰ ਮੋਦਨ ਸਿੰਘ ਜੀ ਨੇ hemkuntsahib, ਜੋ ਕਿ ਦਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੇ ਜਨਮ ਦਾ ਤਪ ਅਸਥਾਨ ਹੈ, ਦਾ ਪਤਾ ਲਗਾਇਆ ਤੇ ਇੱਕ ਕਮਰੇ ਦਾ ਨਿਰਮਾਣ ਕਰਵਾਇਆ। ਤੇ ਇਹ ਅਸਥਾਨ ਹੁਣ gobindghat ਦੇ ਨਾਲ ਸੰਬੰਧਿਤ ਹੈ। ਤੇ gobindghat ਦੇ ਉੱਤੇ ਇਮਾਰਤ ਨੂੰ ਘਰ ਬਣਵਾਇਆ ਤੇ ਉੱਨੀ ਸੌ ਸੱਠ ਵਿਸ਼ਰਾਮ ਘਰ ਤੇ ਯਾਤਰੀ ਦੀ ਸੇਵਾ ਕੀਤੀ। ਤੇ ਬਾਕੀ ਆਪਣੇ ਚੈਨਲ ਤੇ ਇਤਿਹਾਸ ਪਿਆ ਹੋਇਆ ਜੀ ਗੁਰੂ ਘਰ ਦਾ ਸਾਰਾ, ਤੇ ਤੁਸੀਂ ਪਿਛਲੀ ਵੀਡੀਓ ਜਾ ਕੇ ਦੇਖ ਸਕਦੇ ਹੋ ਜੀ। ਤੇ ਇਹ ਝਾਕਾ ਵਾਕਾ ਜੀ ਸਵੇਰੇ ਅੰਮ੍ਰਿਤ ਵੇਲੇ ਦਾ ਚਾਰ ਵਜੇ ਦਾ। ਚਲੋ ਹੁਣ ਆਪਾਂ ਚਾਹ ਪੀ ਕੇ ਚੱਲਦੇ ਹਾਂ ਜੀ ਅਗਾਂਹ ਨੂੰ। ਲੋ ਜੀ, ਆਪਾਂ ਉੱਥੋਂ ਚੱਲ ਕੇ ਹੁਣ ਇੱਥੇ ਤੱਕ ਪਹੁੰਚ ਗਏ ਜੀ। ਤੇ ਇਹ ਸਾਹਮਣੇ ਲੱਗਾ ਛੋਟਾ ਜਿਹਾ ਬੋਰਡ ਤੇ ਇੱਥੇ ਲਿਖਿਆ ਹੋਇਆ ਜੀ ਚਾਰ ਕਿਲੋਮੀਟਰ hemkuntsahib.
ਤੇ ਬਹੁਤ ਸੋਹਣਾ ਵਿਊ ਤੇ ਸੰਗਤ ਜਾਈ ਜਾਂਦੀ ਉੱਪਰ ਦਰਸ਼ਨਾਂ ਵਾਸਤੇ। ਚਲੋ ਜੀ, ਬਸ ਛੋਟੇ ਛੋਟੇ ਕਦਮ ਪੱਟੀ ਚਲੋ ਤੇ ਹੌਲੀ ਹੌਲੀ ਚੱਲੀ ਚਲੋ ਤੇ ਘੁੱਟਾਂ ਘੁੱਟਾਂ ਪਾਣੀ ਪੀਂਦੇ ਰਹੋ, ਪਾਣੀ ਰੱਜ ਕੇ ਨਹੀਂ ਪੀਣਾ ਤੇ ਉਹਦੇ ਨਾਲ ਫਿਰ ਸਾਹ ਜ਼ਿਆਦਾ ਚੜ੍ਹਦਾ ਹੈ। ਤੇ ਬਹੁਤ ਵਧੀਆ ਰਿਹਾ ਸਫ਼ਰ ਤੇ ਸੰਗਤਾਂ ਜਾ ਵੀ ਰਹੀਆਂ ਨੇ। ਤੇ ਆਪਣੇ ਉਹ ਦੋ ਬਾਈ ਮੁੱਲਾਂਪੁਰ ਤੋਂ ਆਏ ਨੇ, ਆਪਾਂ ਉਹਨਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਆ ਜੀ। ਇਹ ਆਏ ਸਾਡੇ ਮਗਰੋਂ, ਉਹਨਾਂ ਸਾਡੇ ਨਾਲ ਹੀ ਸੀ ਪਰ ਕੁਛ ਪ੍ਰੋਬਲਮ ਕਰਕੇ ਨਹੀਂ ਆ ਸਕੇ। ਮਿਲਾਉਂਦੇ ਆ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਬਲਜੀਤ ਸਿੰਘ।
ਤੁਹਾਡਾ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ।
ਹਾਂਜੀ।
ਇਕੱਠੇ। ਕਿੱਦਾਂ ਰਿਹਾ ਸਫ਼ਰ?
ਹਾਂਜੀ, ਸਫ਼ਰ ਬਹੁਤ ਵਧੀਆ ਜੀ।
ਸਹੀ ਹੈ? ਚਲੋ ਚੱਲਦੇ ਆ, ਚਲੋ ਫਿਰ।
ਲਖਵੀਰ ਲੱਗਾ ਭੇਟਾ ਖਾਂਦਾ ਉਹਦਾ ਭਰਾ ਹੈ।
ਚਲੋ ਜੀ, ਚਲੋ ਜੀ, ਚੱਲਦੇ ਆ ਜੀ, ਕੱਟਦੇ ਆ ਸਫ਼ਰ ਤੇ ਦਰਸ਼ਨ ਕਰਦੇ ਆ ਫਿਰ ਜਾ ਕੇ।
ਸਾਡੇ ਤੋਂ ਵੱਧ ਬਲੌਗ ਨਹੀਂ ਬਣਦਾ, ਉੱਥੇ ਜਾ ਕੇ ਬਣਾਵਾਂਗੇ।
ਤੇ ਸਾਹ ਚੜ੍ਹਦਾ ਤੇ ਬਲੌਗ ਬਣਦਾ ਨਹੀਂ ਛੇਤੀ, ਸਾਹ ਨੇ ਸਾਹ ਨਹੀਂ ਮਿਲਦਾ ਤੇ ਹੌਲੀ ਹੌਲੀ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦੇ ਆ।
ਆਵਾਜ਼ਾਂ ਸੁਣਨਗੀਆਂ।
ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਹ ਤੇ ਚੜ੍ਹਦਾ ਹੀ ਆ ਕਿਉਂਕਿ ਪੰਦਰਾਂ ਹਜ਼ਾਰ ਦੋ ਸੌ ਫੁੱਟ ਤੇ ਉਚਾਈ ਤੇ ਆਪਾਂ ਜਾ ਰਹੇ ਹਾਂ। ਠੀਕ ਹੈ ਜੀ, ਚਲੋ ਮਿਲਦੀ ਅੱਗੇ ਜਾ ਕੇ ਫਿਰ। ਲਓ ਜੀ, ਆਪਾਂ ਪਹੁੰਚ ਗਏ ਜੀ ਗਲੇਸ਼ੀਅਰ ਕੋਲ ਤੇ ਮੌਸਮ ਇੱਧਰ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ, ਬਸ ਖਰਾਬ ਹੋ ਗਿਆ ਜੀ, ਚਾਰੇ ਪਾਸੇ ਫੋਗ ਹੀ ਫੋਗ। ਸੰਗਤਾਂ ਆ ਰਹੀਆਂ ਜੀ ਨੀਚੇ ਤੇ ਇੱਧਰ ਆਪਣਾ ਛੋਟਾ ਬੱਦਲਾਂ ਵਿੱਚ ਘਿਰਿਆ ਹੋਇਆ। ਤੇ ਚਲੋ ਚੱਲਦੇ ਹਾਂ ਜੀ ਫਿਰ। ਤੇ ਪਾਣੀ ਦੇਖ ਲਓ ਤੁਸੀਂ ਕਿਵੇਂ ਆ ਰਿਹਾ। ਆ ਰਹਿੰਦਾ ਬਈ ਮੌਸਮ ਇੱਥੇ ਇੱਦਾਂ ਦਾ। ਲੋ ਜੀ, ਆਪਾਂ ਪਹੁੰਚ ਗਏ ਜੀ ਸੱਚਖੰਡ ਸ੍ਰੀ hemkuntsahib ਤੇ ਬਾਰਿਸ਼ ਬਹੁਤ ਸੀ ਤੇ ਆਪਾਂ ਹੌਲੀ ਹੌਲੀ ਆਏ ਹਾਂ ਤੇ ਆਪਾਂ ਗਿਆਰਾਂ ਵੀਹ ਤੇ ਇੱਥੇ ਪਹੁੰਚ ਗਏ ਸੀ। ਠੀਕ ਹੈ ਜੀ, ਤੇ ਸਵੇਰੇ ਆਪਾਂ ਸਵਾ ਚਾਰ ਚੱਲੇ ਸੀ ਤੇ ਸਵਾ ਗਿਆਰਾਂ ਆਪਾਂ ਇੱਥੇ ਪਹੁੰਚ ਗਏ ਸੀ। ਤੇ ਆਹ ਦੇਖੋ ਜੀ ਬਾਹਰ ਦਾ ਦ੍ਰਿਸ਼ ਤੁਸੀਂ, ਲਓ ਜੀ। ਆਉਂਦੇ ਨੇ
ਥੱਪੜ ਖਾਏਂਗੇ ਵੀ ਉਹਨਾਂ ਤੋਂ।
ਲੋਕ ਕੇ ਬਣਾ ਲਿਓ। ਤੇਰੇ ਭਾਣੇ ਸਰਬੱਤ ਦਾ ਭਲਾ।
ਲੋ ਜੀ, ਆਪਾਂ ਦਰਸ਼ਨ ਕਰਕੇ ਆ ਗਏ ਜੀ ਗੁਰੂ ਸਾਹਿਬਾਂ ਦੇ, ਤੇ ਬਾਹਰ ਮੀਂਹ ਪਈ ਜਾ ਰਿਹਾ ਤੇ ਸੰਗਤ ਕਾਫੀ ਇੱਥੇ ਖੜੀ ਹੋਈ ਜੀ ਨੀਚੇ। ਤੇ ਚੱਲਦੇ ਆ ਜੀ ਫਿਰ ਆਪਾਂ ਨੀਚੇ ਵੱਲ ਨੂੰ। ਇੱਕ ਵੱਜ ਗਿਆ ਜੀ ਤੇ ਬਾਰਿਸ਼ ਪੈਣ ਲੱਗ ਗਈ ਤੇ ਅਨਾਉਂਸਮੈਂਟ ਕਰਤੀ ਬਾਬਾ ਜੀ ਨੇ ਵੀ ਸੰਗਤ ਨੀਚੇ ਚਲੀ ਜਾਵੇ ਤੇ ਬਾਰਿਸ਼ ਹੋ ਰਹੀ ਹੈ, ਮੌਸਮ ਖਰਾਬ ਹੋ ਰਿਹਾ। ਤੇ ਸੰਗਤ ਬਹੁਤ ਆਈ ਜੀ, ਦੇਖ ਸਕਦੇ ਹੋ ਤੁਸੀਂ ਨੀਚੇ ਵੀ ਸੰਗਤ ਬੈਠੀ ਹੋਈ ਹੈ ਤੇ ਅੱਧੀ ਸੰਗਤ ਉੱਪਰ ਵੀ ਹੈਗੀ, ਮੱਥਾ ਟੇਕਣ ਗਈ ਹੋਈ ਹੈ ਜੀ। ਠੀਕ ਹੈ ਜੀ। ਹਾਂਜੀ, ਸੋ ਆਪਾਂ ਦਰਸ਼ਨ ਕਰਕੇ ਹੁਣ ਵਾਪਸ ਚੱਲੇ ਆ ਜੀ ਗੁਰਦੁਆਰਾ ਗੋਬਿੰਦ ਧਾਮ ਤੇ ਬਹੁਤ ਸੋਹਣੇ ਦਰਸ਼ਨ ਗੁਰੂ ਸਾਹਿਬਾਂ ਦੇ ਹੋਏ ਤੇ ਸੰਗਤਾਂ ਵੀ ਬਹੁਤ ਆਈਆਂ ਦਰਸ਼ਨ ਕਰਨ ਵਾਸਤੇ। ਇੰਨੇ ਜ਼ਿਆਦਾ ਬਾਰਿਸ਼ ਵਿੱਚ ਵੀ ਸੰਗਤਾਂ ਨੇ ਹੌਸਲਾ ਨਹੀਂ ਛੱਡਿਆ, ਸੰਗਤਾਂ ਨੇ ਹੌਸਲਾ ਨਹੀਂ ਛੱਡਿਆ, ਫਿਰ ਵੀ ਬੜੀ ਸ਼ਰਧਾ ਨਾਲ ਸਤਿਗੁਰਾਂ ਦੇ ਦਰਸ਼ਨ ਕੀਤੇ। ਠੀਕ ਹੈ, ਲੰਗਰ ਪਾਣੀ ਛਕ ਕੇ, ਗੁਰਬਾਣੀ ਸੁਣ ਕੇ ਚਾਲੇ ਪਾ ਦੇ ਇੱਥੋਂ। ਤੇ ਆਪਾਂ ਵੀ ਹੁਣ ਚੱਲੇ ਆ ਜੀ ਵਾਪਸ ਤੇ ਮੀਂਹ ਪਈ ਜਾ ਰਿਹਾ, ਮੌਸਮ ਖਰਾਬ ਹੋ ਰਿਹਾ। ਭਾਈ ਸਾਹਿਬ ਉਹਨਾਂ ਨੇ ਅਨਾਉਂਸਮੈਂਟ ਕਰਤੀ, ਭਾਈ ਸੰਗਤ ਨੀਚੇ ਜਾਓ ਭਾਈ। ਤੇ ਬਾਕੀ ਇਤਿਹਾਸ ਜਿਹੜਾ ਗੁਰੂ ਘਰ ਦਾ hemkuntsahib ਜੀ ਦਾ, ਆਪਣੇ ਚੈਨਲ ਤੇ ਵੀਡੀਓ ਪਈ ਹੋਈ ਹੈ ਜੀ ਭਾਈ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਸੁਣ ਸਕਦੇ ਹੋ ਇਤਿਹਾਸ। ਠੀਕ ਹੈ ਜੀ, ਇਹ ਇਤਿਹਾਸ ਆ। ਬਾਕੀ ਤੁਸੀਂ ਇਹ ਢਾਂਚਾ ਦੇਖ ਰਹੇ ਹੋ, ਇਹ ਢਾਂਚਾ ਬਣਨ ਵਾਸਤੇ ਬੜੀ ਮੁਸ਼ਕਲਾਂ ਹੋਈਆਂ ਸੀ। ਦਿੱਲੀ ਤੋਂ ਤੇ ਲੁਧਿਆਣੇ ਤੋਂ ਸੰਗਤਾਂ ਨੇ ਸਹਿਯੋਗ ਨਾਲ ਇਹ ਢਾਂਚਾ ਤਿਆਰ ਕਰਵਾਇਆ। ਠੀਕ ਹੈ ਜੀ। ਤੇ ਨਿਸ਼ਾਨ ਸਾਹਿਬ ਸਾਹਮਣੇ ਝੂਲਦੇ ਨੇ ਤੇ ਉੱਪਰ ਬਰਫ਼ ਪੈ ਰਹੀ ਹੈ ਜੀ। ਠੀਕ ਹੈ ਜੀ। ਸਾਹਮਣੇ ਹੈਗੀ ਜੀ ਡਿਸਪੈਂਸਰੀ ਤੇ ਲੰਗਰ ਹਾਲ ਸਾਹਮਣੇ ਹੈ ਜੀ ਤੇ ਉੱਧਰ ਵਾਸ਼ਰੂਮ ਬਣੇ ਹੋਏ ਆ। ਤੇ ਠੀਕ ਹੈ ਜੀ। ਤੇ ਹੁਣ ਆਪਾਂ ਫਿਰ ਚੱਲਦੇ ਹਾਂ ਜੀ। ਪਹਿਲਾਂ ਆਪਾਂ ਥੋੜੀ ਦਵਾਈ ਲੈ ਲਈਏ ਡਿਸਪੈਂਸਰੀ ਤੋਂ ਤੇ ਦਵਾਈ ਲੈ ਕੇ ਤੇ ਫਿਰ ਆਪਾਂ ਚੱਲ ਪਾਉਂਦੇ ਹਾਂ ਜੀ। ਤੇ ਸਾਹਮਣੇ ਡਿਸਪੈਂਸਰੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਸਾਹ ਦੀ ਜਾਂ ਕੋਈ ਵੀ ਸਰੀਰਕ ਪ੍ਰੋਬਲਮ ਪ੍ਰੋਬਲਮ ਹੁੰਦੀ ਆ ਤੇ ਇੱਥੋਂ ਭਾਈ ਤੁਸੀਂ ਮੈਡੀਕਲ ਤੋਂ ਦਵਾਈ ਲੈ ਸਕਦੇ ਹੋ। ਠੀਕ ਹੈ ਜੀ। ਤੇ ਇੱਧਰ ਸਾਹਮਣੇ ਲੰਗਰ ਹਾਲ ਤੇ ਖਿਚੜੀ ਦਾ ਲੰਗਰ ਤੇ ਨਾਲ ਚਾਹ। ਇੱਧਰ ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ। ਠੀਕ ਹੈ ਜੀ। ਸਤਿ ਸ੍ਰੀ ਅਕਾਲ।
ਗੁਰੂ ਅਕਾਲ, ਦੇਗ ਤੇਗ ਫਤਿਹ। ਚਲੋ ਜੀ ਸੰਗਤੇ, ਚਾਲੇ ਪਾਓ। ਲੋ ਜੀ, ਆਪਾਂ ਚਾਲੇ ਪਾਤੇ ਜੀ ਪੌੜੀਆਂ ਵਾਲੇ ਰਸਤੇ ਤੋਂ। ਹਾਂਜੀ, ਕਿੱਦਾਂ ਦਰਸ਼ਨ ਹੋਏ ਦੱਸੋ ਜੀ ਭਾਈ?
ਭਾਈ ਬਹੁਤ ਵਧੀਆ ਹੋ ਗਏ ਜੀ।
ਹਾਂਜੀ, ਦਰਸ਼ਨ ਹੋਏ ਵਧੀਆ?
ਬਹੁਤ ਵਧੀਆ।
ਮੁੰਡਾ ਮਾਸੀ ਦਾ ਦਰਸ਼ਨ ਕਿੱਦਾਂ ਹੋਏ?
ਬਹੁਤ ਵਧੀਆ।
ਠੀਕ ਆ। ਤੇ ਹੁਣ ਆਪਾਂ ਪੌੜੀਆਂ ਵਾਲੇ ਰਸਤੇ ਜਾਵਾਂਗੇ ਤੇ ਆਪਾਂ ਆਏ ਸੀ ਦੂਸਰੇ ਰਸਤੇ, ਠੀਕ ਆ। ਉਹ ਇੱਕ ਕਿਲੋਮੀਟਰ ਦੂਰ ਪੈਂਦਾ ਜੀ, ਇਹ ਨੇੜੇ ਪੈਂਦਾ, ਪਰ ਇੱਥੇ ਸਾਹ ਬਹੁਤ ਜ਼ਿਆਦਾ ਚੜ੍ਹਦਾ। ਆਪਾਂ ਤੁਹਾਨੂੰ ਇਹ ਕਵਾਂਗੇ ਜਿਹੜੇ ਬਜ਼ੁਰਗ ਨੇ ਜਾਂ ਮਾਤਾਵਾਂ ਭੈਣਾਂ ਨੇ, ਪੌੜੀਆਂ ਵਾਲੇ ਰਸਤੇ ਨਾ ਆਉਣ, ਉਹ ਦੂਸਰੇ ਰਸਤੇ ਆਉਣ, ਬਹੁਤ ਵਧੀਆ ਹੈ। ਤੇ ਇਹ ਰਸਤਾ ਸਭ ਨੂੰ ਉਤਰਨ ਨੂੰ ਵਧੀਆ ਏ। ਇੱਕ ਤਾਂ ਸਾਹ ਨਹੀਂ ਚੜ੍ਹਦਾ, ਬੰਦਾ ਆਰਾਮ ਨਾਲ ਉਤਰਦਾ ਰਹਿੰਦਾ ਏ। ਠੀਕ ਹੈ ਜੀ। ਤੇ ਬਾਕੀ ਜਿਹੜਾ ਉਹ ਸਾਹਮਣੇ ਬਣਿਆ ਹੋਇਆ, ਉਹ ਬਣਿਆ ਹੋਇਆ ਜੀ ਦੂਸਰਾ ਬਿਜਲੀ ਦਾ, ਬਿਜਲੀ ਪੈਦਾ ਹੁੰਦੀ ਇੱਥੇ। ਠੀਕ ਹੈ ਜੀ। ਸੰਗਤ ਜਾ ਰਹੀ ਹੈ ਨੀਚੇ। ਵਾਹਿਗੁਰੂ।
अब आप बताओ, इजी लग रहा है, नहीं लग रहा?
ਜੈਕਾਰਿਆਂ ਦੀ ਗੂੰਜ ਨਾਲ ਸੰਗਤਾਂ, ਜੈਕਾਰੇ ਦੀ ਗੂੰਜ ਨਾਲ ਸੰਗਤਾਂ ਰਵਾਨਾ ਹੋ ਗਈਆਂ ਜੀ ਗੁਰਦੁਆਰਾ ਗੋਬਿੰਦ ਧਾਮ ਵੱਲ। ਤੇ ਆਪਾਂ ਵੀ ਉਹਨਾਂ ਵਿੱਚ ਸ਼ਾਮਲ ਹੋ ਜਾਣਾ ਸੰਗਤ ਵਿੱਚ। ਤੇ ਰਸਤੇ ਵਿੱਚ ਹੋਵੇਗੀ ਅਪਡੇਟ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਜਿਹੜੇ ਦੋ ਰਾਹ ਰਸਤੇ ਨਿਕਲਦੇ ਨੇ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਕਿਹੜੇ ਰਸਤੇ ਜਾਣਾ, ਕਿਹੜੇ ਰਸਤੇ ਨਹੀਂ ਜਾਣਾ। ਠੀਕ ਹੈ ਜੀ। ਤੇ ਸਾਡੇ ਚੈਨਲ ਨਾਲ ਬਣੇ ਰਹਿਓ। ਤੇ ਬਹੁਤ ਸੋਹਣਾ ਤੇ ਪੂਰੀ ਫੋਗ ਹੈ ਜੀ ਇਸ ਟਾਈਮ, ਸਨੋਫਾਲ ਹੋਣ ਲੱਗੀ, ਬਸ ਦੋ ਵਜੇ ਤੋਂ ਬਾਅਦ ਸਨੋਫਾਲ ਹੋਣ ਲੱਗ ਜਾਂਦੀ ਇੱਥੇ। ਠੀਕ ਹੈ ਜੀ, ਚਲੋ ਜੀ। ਹਾਂਜੀ, ਇੱਧਰੋਂ ਆਉਂਦੇ ਸਾਰੇ ਜਦੋਂ ਆਪਣੇ ਆ ਤੇ ਦੋ ਰਸਤੇ ਪਾੜਦੇ ਨੇ, ਇੱਕ ਜਾਂਦਾ ਪੌੜੀਆਂ ਵੱਲ ਤੇ ਇੱਕ ਜਾਂਦਾ ਜੀ ਇਹ ਪਲੇਨ। ਤੇ ਇੱਧਰ ਵਧੀਆ ਰਹਿੰਦਾ ਬੰਦਾ, ਤੇ ਇੱਧਰ ਚੜ੍ਹਨ ਵੇਲੇ ਕਈ ਚੜ੍ਹ ਵੀ ਜਾਂਦੇ ਨੇ, ਕਈ ਚਲੋ ਨਹੀਂ ਚੜ੍ਹਦੇ, ਥੱਕ ਜਾਂਦੇ ਨੇ। ਤੇ ਠੀਕ ਹੈ ਜੀ, ਤੇ ਇੱਦਾਂ ਦਾ ਵਿਊ ਹੈ ਜੀ। ਉੱਧਰ ਖੱਚਰ ਖੱਚਰ ਖੁੱਚਰ ਵਾਲੇ ਹੁੰਦੇ ਨੇ, ਗੰਦ ਬਾ ਬਾਹਲਾ ਪਾਉਂਦੇ ਨੇ। ਤੇ ਇੱਥੇ ਨਾਲ ਹੀ ਦੁਕਾਨਾਂ ਨੇ, ਇੱਥੋਂ ਖਾ ਪੀ ਸਕਦੇ ਹੋ ਤੁਸੀਂ, ਕੁਛ ਵੀ ਖਾ ਸਕਦੇ ਹੋ ਜੀ, ਪਾਣੀ, ਕੋਲਡ ਡਰਿੰਕ, ਪਰੌਂਠਾ, ਚਾਹ, ਕੌਫੀ, ਕੁਛ ਵੀ ਖਾ ਸਕਦੇ ਹੋ ਜੀ। ਚਲੋ ਚੱਲਦੇ ਹਾਂ ਜੀ ਆਪਾਂ ਹੁਣ ਆਪਣੇ ਨੀਚੇ ਵੱਲ। ਜਿਹੜਾ ਤੁਸੀਂ ਇਹ ਝਰਨਾ ਦੇਖ ਰਹੇ ਹੋ, ਇਹ ਸਰੋਵਰ ਵਿੱਚੋਂ ਪਾਣੀ ਆਉਂਦਾ ਜੀ ਉੱਪਰੋਂ, ਤੇ ਐ ਇੱਥੇ ਆ ਕੇ ਨਿਕਲ ਜਾਂਦਾ ਜੀ ਪੁਲ ਦੇ ਥੱਲੋਂ।
ਲੋ ਜੀ, ਆਪਾਂ ਦਰਸ਼ਨ ਮੇਲੇ ਕਰਕੇ ਆ ਗਏ ਹਾਂ ਜੀ ਤੇ ਬਹੁਤ ਸੋਹਣੇ ਦਰਸ਼ਨ ਹੋਏ ਨੇ। ਤੇ ਸਾਹਮਣੇ ਝਰਨਾ ਤੇ ਸੰਗਤ ਆ ਰਹੀ ਜੀ ਉੱਪਰੋਂ। ਇੱਧਰ ਬੈਠਾ ਜੀ ਛੋਟਾ ਭੁਜੰਗੀ। ਕੀ ਨਾਮ ਪੁੱਤਰ ਤੇਰਾ?
ਅਭਿਜੋਤ।
ਅਭਿਜੋਤ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ। ਮੈਂ ਪੰਜਾਬ ludhiana.
ਲੁਧਿਆਣੇ ਤੋਂ?
ਹਾਂਜੀ।
ਠੀਕ ਆ। ਛੁੱਟੀਆਂ ਹੋਈਆਂ ਤਾਂ ਆਏ ਹੋ ਹੈ?
ਹਾਂਜੀ।
ਠੀਕ ਹੈ। ਹੋਰ ਵਧੀਆ ਸਫ਼ਰ ਰਿਹਾ ਨਾ?
ਹਾਂਜੀ।
ਕੋਈ ਦਿੱਕਤ ਪਰੇਸ਼ਾਨੀ ਰਾਹ 'ਚ, ਖਾਣ ਪੀਣ 'ਚ, ਦਰਸ਼ਨ 'ਚ?
ਨਹੀਂ। ਨਹੀਂ ਨਹੀਂ, ਉਹ 'ਚ ਤਾਂ ਨਹੀਂ।
ਚਲੋ ਠੀਕ ਆ। ਚਲੋ ਵਧੀਆ ਦਰਸ਼ਨ ਹੋ ਗਏ ਮਹਾਰਾਜ ਦੇ। ਸੰਗਤ ਆ ਰਹੀ ਨੇ ਦਰਸ਼ਨ ਕਰਕੇ। ਤੇ ਉਹ ਸਾਹਮਣੇ ਹੈ ਜੀ ਝਰਨਾ। ਤੇ ਆਪਾਂ ਸਵੇਰੇ ਇੱਥੇ ਵੀਡੀਓ ਸਟਾਰਟ ਕੀਤੀ ਸੀ। ਸਵੇਰੇ ਪੈ ਰਿਹਾ ਸੀ ਭਾਈ ਮੀਂਹ, ਤੇ ਮੀਂਹ ਕਰਕੇ ਆਪਾਂ ਵਲੋਗ ਸਟਾਰਟ ਨਹੀਂ ਕੀਤਾ ਸੀ। ਤੇ ਰਾਹ ਵਿੱਚ ਆਪਾਂ ਜਾ ਕੇ ਵਲੋਗ ਬਣਾਇਆ ਕਿ ਹਨੇਰੇ 'ਚ ਕੁਝ ਵੇਖ ਨਹੀਂ ਰਿਹਾ ਸੀ। ਮੋਬਾਈਲ ਦੀ ਲਾਈਟਾਂ ਜਗਾ ਕੇ ਮੋਬਾਈਲ ਦੀ ਲਾਈਟਾਂ ਜਗਾ ਕੇ ਅਸੀਂ ਭਾਈ ਸੜਕ ਲੱਭ ਲੱਭ ਕੇ ਗਏ ਭਾਈ। ਚਲੋ ਹੁਣ ਚੱਲਦੇ ਹਾਂ ਜੀ ਗੋਬਿੰਦ ਧਾਮ ਵੱਲ ਤੇ ਮਿਲਦੇ ਜਾ ਕੇ ਉੱਥੇ, ਫਿਰ ਐਂਡ ਕਰਦੇ ਆਪਾਂ। ਤੇ ਆਪਣੇ ਜਿਹੜੇ ਦੂਸਰੇ ਮੁੰਡੇ ਸੀ ਉਹਨਾਂ ਨੇ ਰੂਮ ਲੈ ਲਿਆ ਜਾ ਕੇ, ਤੇ ਰੂਮ 'ਚ ਆਰਾਮ ਕਰਦੇ ਆ ਤੇ ਫਿਰ ਕੱਲ ਨੂੰ ਚੱਲਾਂਗੇ gobindghat. ਤੇ ਇਦਾਂ ਦੇ ਪਿੱਠੂ ਮਿਲ ਜਾਂਦੇ ਆ ਜੀ। ਕਿਤਨੇ ਪੈਸੇ ਲੈਤੇ ਪਿੱਠੂ ਕੇ ਆਪ? ਕਿਤਨੇ ਲੈਤੇ ਹੋ? ਪੰਦਰਾਂ ਸੌ। ਪੰਦਰਾਂ ਸੌ ਰੁਪਏ ਲੈ ਲੈਂਦੇ ਭਾਈ ਪਿੱਠੂ ਇਹ। ਤੇ ਭਾਈ ਜਵਾਕ ਜਾ ਰਹੇ ਨੇ ਨਾਲ, ਸੁੱਤੇ ਹੋਏ ਨੇ ਭਾਈ, ਥੱਕ ਗਏ ਵਿਚਾਰੇ ਤੁਰ ਤੁਰ ਕੇ। ਤੇ ਚੜ੍ਹਾਈ ਹੈਗੀ ਉਚਾਈ, ਉਚਾਈ ਹੈਗੀ ਭਾਈ ਇੱਥੋਂ ਆ ਦੇਖੋ ਤੁਸੀਂ, ਆਹ ਅੰਦਾਜ਼ਾ ਲਾ ਸਕਦੇ ਹੋ। ਗੋਬਿੰਦ ਧਾਮ ਤੋਂ ਚੱਲ ਕੇ ਤੇ ਇੱਧਰ ਆਉਂਦੀ ਜੀ ਫੁੱਲਾਂ ਦੀ ਘਾਟੀ, ਫਲਾਵਰ ਵੈਲੀ। ਇਹ ਰਸਤਾ ਜਾਂਦਾ ਜੀ ਉੱਧਰ ਤੇ ਚਾਰ ਕਿਲੋਮੀਟਰ ਦਾ ਰਸਤਾ ਇੱਥੋਂ। ਤੇ ਇਹਦਾ ਹੈਗਾ ਜੀ ਐਂਟਰੀ ਫੇ ਫੀਸ ਹੈਗੀ ਆ ਦੋ ਸੌ ਰੁਪਇਆ। ਤੇ ਉਹ ਸਾਹਮਣੇ ਬੋਰਡ ਲੱਗਾ ਹੋਇਆ ਜੀ, ਜਿਹਦੇ ਤੇ ਮਤਲਬ ਫੁੱਲਾਂ ਦੀ ਅਲੱਗ-ਅਲੱਗ ਪ੍ਰਜਾਤੀ ਬਾਰੇ ਦੱਸਿਆ ਹੋਇਆ ਜੀ। ਤੇ ਠੀਕ ਹੈ ਜੀ, ਸਾਹਮਣੇ ਲੱਗਾ ਹੋਇਆ ਬੋਰਡ ਫੁੱਲਾਂ ਦੀ ਘਾਟੀ ਵਾਸਤੇ।
ਬਿਨਾਂ ਟੋਕਨ ਕੇ ਘੋੜਾ ਖੱਚਰ ਨਹੀਂ ਲੈ ਜਾਇਆ ਜਾਏਗਾ। ਚੱਕੋ ਫਿਰ ਕੰਮ। ਲੋ ਜੀ, ਆਪਾਂ ਆਪਣੇ ਰੂਮ 'ਚ ਆ ਗਏ ਹਾਂ ਜੀ ਤੇ ਹੁਣ ਆਪਾਂ ਕਰਾਂਗੇ ਆਰਾਮ। ਗੋਬਿੰਦ ਧਾਮ ਪਹੁੰਚ ਗਏ ਆਪਾਂ। ਬਹੁਤ ਵਧੀਆ ਯਾਤਰਾ ਰਹੀ ਤੇ ਵੀਡੀਓ ਤੁਹਾਨੂੰ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।